Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ। ਪੰਜਾਬ ਦੇ ਪੂਰੇ ਇਲਾਕਿਆਂ ਦੇ ਵਿੱਚ ਜਿਹੜਾ ਚੋਣਾਂ ਦੇ ਮਾਹੌਲ ਨੂੰ ਲੈ ਕੇ ਸਰਗਰਮੀਆਂ ਤੇਜ਼ੀ ਨਾਲ ਵੱਧ ਰਹੀਆਂ ਨੇ ਤੇ ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ ਪਿੰਡ ਬੌਡੇ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚੀ ਦੇ ਉਮੀਦਵਾਰ ਹਰਵਿੰਦਰ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਆ। ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ, ਪਿੰਡ ਦੇ ਵਿਕਾਸ ਨੂੰ ਲੈ ਕੇ ਉਹਨਾਂ ਦਾ ਕੀ ਮੈਪ ਰੋਡ ਆ, ਕਿਹੜੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਪ੍ਰੋਵਾਈਡ ਕਰਨਗੇ। ਸੋ ਸਭ ਤੋਂ ਪਹਿਲਾਂ ਹਰਵਿੰਦਰ ਸਿੰਘ ਖਾਲਸਾ ਜੀ, JVS time channel ਤੇ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰੀਕੇ ਦੇ ਨਾਲ ਜੀ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਔਰ ਕੱਲ ਉਮੀਦਵਾਰ ਦੇ ਜਿਹੜੇ ਚੋਣ ਨਿਸ਼ਾਨ ਵੀ ਮਿਲ ਜਾਣੇ ਨੇ, ਸਭ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਨੇ, ਜੇਕਰ ਤੁਸੀਂ ਪਿੰਡ ਦੇ ਸਰਪੰਚ ਬਣਦੇ ਹੋ, ਕਿਹੜੀਆਂ ਡਿਵੈਲਪਮੈਂਟ ਤੁਸੀਂ ਕਰਵਾਓ?
ਮੇਰੀ ਇੱਕ ਸੋਚ ਆ ਜੀ, ਸਾਡੇ ਪਿੰਡ ਦੀ ਇੱਕ ਜਾਇਦਾਦਾਂ ਰੋਕੀਆਂ ਹੋਈਆਂ, ਪਿੰਡ ਦੀਆਂ ਸਾਂਝੀਆਂ ਜਾਇਦਾਦਾਂ ਜਿਹੜੀਆਂ ਉਹ ਛਡਵਾਉਣੀਆਂ ਪਹਿਲਾਂ।
ਜੀ।
ਵੱਡੀ ਪੱਧਰ ਤੇ ਪੰਚਾਇਤ ਵੱਲੋਂ ਘਪਲੇਬਾਜ਼ੀ ਕੀਤੀ ਹੋਈ ਆ ਪਿਛਲੀ ਪੰਚਾਇਤ ਵੱਲੋਂ, ਉਹਦੀ ਇਨਕੁਆਰੀ ਲਵਾਵਾਂਗੇ ਅਸੀਂ।
ਜੀ। ਜੀ।
ਉਹਦੀ ਜਿਹੜਾ ਪੈਸਾ ਉਹ ਵਾਪਸ ਪਿੰਡ ਤੇ ਲਵਾਵਾਂਗੇ, ਵਿਕਾਸ ਦੇ ਕੰਮ ਕਰਨੇ ਆ ਜੀ ਅਸੀਂ।
ਜੀ। ਵਿਕਾਸ ਨੂੰ ਦੀ ਗੱਲ ਕਰੀਏ ਤਾਂ ਜੀ ਅਕਸਰ ਨਾਲੀਆਂ ਜਾਂ ਕਹਿ ਲਈਏ ਗਲੀਆਂ ਨੂੰ ਹੀ ਵਿਕਾਸ ਸਮਝਿਆ ਜਾਂਦਾ, ਤੁਹਾਡੇ ਮੁਤਾਬਕ ਵਿਕਾਸ ਕੀ?
ਨਹੀਂ ਜੀ, ਇਹ ਤਾਂ ਸਿਆਸੀ ਪਾਰਟੀਆਂ ਦੇ ਮੁੱਦੇ ਆ ਇਹ।
ਜੀ।
ਇਹ ਤਾਂ ਸਾਰੀਆਂ ਹੀ ਬਣਨੀਆਂ ਚਾਹੀਦੀਆਂ। ਸੋਹਣਾ ਪਿੰਡ ਬਣਾਉਣਾ ਜੀ ਅਸੀਂ, ਸੋਹਣਾ ਪਿੰਡ ਤਾਂ ਹੀ ਲੱਗੂ ਨਾ ਜੇ ਗਲੀਆਂ ਨਾਲੀਆਂ ਸੋਹਣੀਆਂ ਹੋਣਗੀਆਂ। ਸਾਡੀ ਸੋਚ ਆ ਇਹ।
ਬਿਲਕੁਲ ਉਹ ਹੈ ਜੀ, ਵਿਕਾਸ, ਪਿੰਡ ਦਾ ਵਿਕਾਸ ਮਤਲਬ ਉਹ ਮੰਨਿਆ ਜਾਂਦਾ ਜਿੱਥੇ ਪਿੰਡ ਦੇ ਲੋਕ ਖੁਸ਼ਹਾਲ ਹੋਣ। ਸਿਹਤ ਸਿੱਖਿਆ ਦੀ ਗੱਲ ਕਰੀਏ ਤਾਂ ਸਿੱਖਿਆ ਲਈ ਤੁਸੀਂ ਕੀ ਕਰੋਗੇ ਪਿੰਡ ਦੇ?
ਸਿੱਖਿਆ ਲਈ ਉਪਰਾਲੇ ਕੀਤੇ ਜਾਣਗੇ ਵੱਡੀ ਪੱਧਰ ਤੇ, ਜਿਵੇਂ ਸਰਕਾਰ ਕੋਈ ਪ੍ਰਬੰਧ ਨਹੀਂ ਵੀ ਕਰ ਸਕਦੀ, ਵੈਸੇ ਸਰਕਾਰ ਕਰ ਰਹੀ ਹੈ ਸਹਿਯੋਗ ਬਹੁਤ, ਪ੍ਰਬੰਧ ਆਪ ਹੀ ਕਰ ਰਹੀ ਹੈ।
ਜੀ।
ਜਿਵੇਂ ਕੋਈ ਹੋਣਗੇ ਬੱਚੇ ਜ਼ਿਆਦਾ ਪੜ੍ਹੇ ਲਿਖੇ, ਉਹਨਾਂ ਨੂੰ ਜੇ ਟੀਚਰ ਘੱਟ ਹੋਇਆ ਕਰਨਗੇ ਜਿਵੇਂ ਪ੍ਰਾਇਮਰੀ ਸਕੂਲ 'ਚ, ਉਹਨਾਂ ਨੂੰ ਅਸੀਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕਰਕੇ ਸੰਸਥਾ ਬਣਾਵਾਂਗੇ ਦੇ ਕੇ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਸਮੇਂ ਦੀ ਮੰਗ ਆ ਜੀ।
ਜੀ।
ਹਾਂਜੀ, ਇੱਕ ਇਹਦੇ ਵਿੱਚ ਲਾਇਬ੍ਰੇਰੀ ਜਿਵੇਂ ਬਣਾਉਣੀ ਆ ਸਿੱਖਾਂ ਦੇ ਨਾਂ 'ਤੇ ਜੀ।
ਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਅਸੀਂ ਉਹਦੇ ਨਾਂ 'ਤੇ ਪਾਰਕ ਬਣਾਉਣੀ ਆ, ਵੱਡੀ ਵੱਡੀ ਲਾਇਬ੍ਰੇਰੀ ਬਣਾਉਣੀ ਆ, ਸਿੱਖ ਲਾਇਬ੍ਰੇਰੀ ਤੇ ਹੋਰ ਸਿੱਖ ਵਿਦਿਆਲੇ, ਸਿੱਖੀ ਨਾਲ ਸਾਰੇ ਪ੍ਰਚਾਰ ਦੇ ਸਾਧਨ ਕਾਇਮ ਕਰਨੇ ਆ।
ਜੀ।
ਸਿੱਖੀ ਦਾ ਪ੍ਰਚਾਰ ਕਰਨਾ ਜਿਹੜਾ ਹੋਇਆ ਨਹੀਂ, ਇਹ ਕਰਨਾ ਬਹੁਤ ਜ਼ਰੂਰੀ ਆ।
ਜੀ। ਜੀ।
ਤੇ ਹੋਰ ਬਹੁਤ ਵੱਡੇ ਵੱਡੇ ਮਿਸ਼ਨ ਆ, ਸੋਚ ਆ ਜੀ ਮੇਰੀ ਇੱਕ।
ਜੀ, ਜੇਕਰ ਤੁਸੀਂ ਸਰਪੰਚੀ ਦੇ ਦਾਅਵੇਦਾਰੀ
ਹਾਂਜੀ, ਜੇ ਲੋਕ ਮੈਨੂੰ ਜਿਤਾਉਂਦੇ ਆ, ਉਮੀਦ ਆ ਮੈਨੂੰ ਜਿਤਾਉਣਗੇ।
ਜੀ।
ਬਹੁਤ ਵੱਡੀ ਉਮੀਦ ਆ।
ਹਾਂਜੀ।
ਸਾਰਾ ਮੇਰਾ ਪਰਿਵਾਰ ਆ ਪਿੰਡ ਜੀ ਇੱਕ।
ਜੀ।
ਇੱਕ ਪਰਿਵਾਰ ਦਾ ਮੁਖੀ ਹੁੰਦਾ ਜਿਹੜਾ, ਉਹਦਾ ਫਰਜ਼ ਬਣਦਾ ਵੀ ਇਕੱਲਾ ਇਕੱਲਾ ਜੇ ਕੋਈ ਦੁਖੀ ਆ, ਧੀ ਭੈਣ ਆ ਸਾਡੀ, ਛੋਟੀ ਆ, ਬੱਚੀ ਆ, ਬਰਾਬਰ ਦੀ ਭੈਣ ਆ, ਵੱਡੀ ਮਾਤਾ ਹੈ, ਉਸੇ ਤਰ੍ਹਾਂ ਵੀਰ ਭਾਈ ਆ ਸਾਡੇ ਸਾਰੇ। ਜੇ ਕੋਈ ਪਰਿਵਾਰ ਦਾ ਮੈਂਬਰ ਦੁਖੀ ਆ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਜ਼ਿੰਮੇਵਾਰ ਬੰਦਾ ਉਹਦੀ ਮੁਖੀ ਦੀ ਸਾਰੇ ਦੀ, ਕਿਉਂਕਿ ਪਰਿਵਾਰ ਦਾ ਮੁਖੀ ਮੰਨਿਆ ਹੋਇਆ ਉਹਨੂੰ ਵੀ ਦੁਖੀ ਕਿਉਂ ਆ ਉਹਦਾ। ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੁੰਦੇ ਹਾਂ ਅਸੀਂ, ਸਾਡੇ ਪਿੰਡ 'ਚ ਲਾਗੂ ਕਰਨ ਦੀ ਕੋਸ਼ਿਸ਼ ਹੋਵੇਗੀ। ਮੈਂ ਇੱਕ ਅਪੀਲ ਵੀ ਕਰਦਾ NRI ਭਰਾਵਾਂ ਨੂੰ ਵੀ ਤੁਸੀਂ ਸਾਡੇ ਪਿੰਡ ਦੇ ਸਾਡੇ ਨਾਲ ਦੇ ਇੱਕੋ ਖੂਨ ਹੈ ਆਪਣਾ।
ਜੀ। ਜੀ। ਜੀ।
ਤੁਸੀਂ ਗਏ ਹੋ ਪਿੰਡ 'ਚ, ਤੁਹਾਨੂੰ ਗੁੰਮਰਾਹ ਕਰ ਲੈਂਦੇ ਆ ਵੀ ਪੈਸਾ ਐਂ ਭੇਜ ਦਿਓ, ਧੜੇਬੰਦੀ ਤੁਹਾਡੇ ਪੈਸੇ ਨਾਲ ਪੈਦਾ ਕਰ ਦਿੰਦੇ ਆ ਪਿੰਡ 'ਚ।
ਜੀ।
ਪਿਛਲੀ ਵਾਰ ਜੀ ਅਸੀਂ ਪੰਚਾਇਤ ਸਰਬਸੰਮਤੀ ਨਾਲ ਉਹਨਾਂ ਨੂੰ ਦੇਤੀ ਵੀ ਧੜੇਬੰਦੀ ਖਤਮ ਕਰ ਲਓ, ਪਰ 5-7 ਬੰਦਿਆਂ ਦੇ ਵਿੱਚ ਘਿਰ ਕੇ ਰਹਿ ਗਿਆ ਸਰਪੰਚ।
ਜੀ। ਹੂੰ।
ਉਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਕਰੀ ਜਾਂਦਾ, ਹੋਰ ਹੀ ਕੁਛ ਜਿਹੜੇ ਨਾਲ ਦੇ ਬੰਦੇ ਕਰਵਾਈ ਗਏ। ਮੈਂ ਅਪੀਲ ਕਰਦਾ ਵੀ ਮੇਰਾ ਸਹਿਯੋਗ ਦਿਓ NRI ਵੀਰਾਂ ਨੂੰ ਖਾਸ ਕਰਕੇ, ਵੀ ਤੁਹਾਡਾ ਮਿਹਨਤ ਦਾ ਪੈਸਾ ਨਾ ਗਵਾਓ।
ਜੀ।
ਆਪਾਂ ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਰਲ ਮਿਲ ਕੇ, ਵੀ ਸੋਹਣਾ ਬਣਾਈਏ ਰਲ ਮਿਲ ਕੇ।
ਬਿਲਕੁਲ। ਹੂੰ।
ਜੇ ਸੁਝਾਅ ਵੀ ਦਿਓ ਚੰਗੇ, ਪੈਸਾ ਜੇ ਲੋੜ ਪਈ ਤਾਂ ਤੁਹਾਥੋਂ ਮੰਗ ਲਾਂਗੇ, ਲਾਇਆ ਕਰਾਂਗੇ, ਪਰ ਨਾ ਭੇਜੋ ਇਹਨਾਂ ਤੇ, ਧੜੇਬੰਦੀ ਪੈਦਾ ਕਰਨ ਦੀ ਖਾਤਰ ਪੈਸਾ ਨਾ ਲਾਓ ਪਿੰਡ 'ਚ।
ਹੂੰ। ਹੂੰ।
ਆਪਾਂ ਲੋਕਾਂ ਨੂੰ ਇਕੱਠੇ ਕਰਨਾ।
ਜੀ।
ਕਈ ਮੈਂਬਰ ਆ ਜੀ ਜਿਹੜੇ ਖੜੇ ਆ ਵਾਰਡਾਂ ਦੇ ਵਿੱਚ, ਉਹ ਵੀ ਕਹਿੰਦਾ ਮੈਂ 13, ਉਹ ਵੀ ਕਹਿੰਦਾ ਮੈਂ 13, ਪਰ ਉਹ ਪਰਿਵਾਰ ਪਾਟੇ ਹੋਏ ਆ।
ਹੂੰ। ਜੀ। ਜੀ। ਜੀ।
ਤੇ ਉਹ ਵੀ ਕਹਿੰਦਾ ਮੈਂ ਸਰਪੰਚੀ ਦੀਆਂ ਵੋਟਾਂ ਤੈਨੂੰ ਪਾਊਂ, ਉਹ ਵੀ ਮੈਨੂੰ ਕਹੀ ਜਾਂਦਾ ਵੀ ਤੈਨੂੰ ਪਾਊਂ, ਪਰ ਮੈਂ ਕਿਹਾ ਮੈਂ ਨਹੀਂ ਤੁਹਾਡੀਆਂ ਵੋਟਾਂ ਲੈਣੀਆਂ, ਤੁਸੀਂ ਪਰਿਵਾਰ ਇਕੱਠੇ ਹੋ ਜਾਓ ਇੱਕ ਥਾਂ ਤੇ।
ਜੀ। ਹੂੰ। ਜੀ।
ਪਰ ਪਾੜੋ ਤੇ ਰਾਜ ਕਰੋ ਤਾਂ ਚੱਲਿਆ। ਸਿਆਸੀ ਪਾਰਟੀਆਂ ਦੇ ਮੁੱਦੇ ਆ ਜੀ ਗਲੀਆਂ ਨਾਲੀਆਂ, ਇਹ ਤਾਂ ਮੁੱਦੇ ਹੀ ਨਹੀਂ ਪਿੰਡਾਂ ਦੇ।
ਬਿਲਕੁਲ। ਪਰਿਵਾਰ ਦੀ ਗੱਲ ਕਰੀਏ ਜੇਕਰ, ਸਰਪੰਚ ਦੇ ਨਾਲ ਦੇ ਪੰਚ ਵੀ ਹੁੰਦੇ ਨੇ, ਮੈਂਬਰ ਹੁੰਦੇ ਨੇ, ਤੁਹਾਡੇ ਮੈਂਬਰ ਕਿਹੜੇ ਕਿਹੜੇ ਨੇ ਤੇ ਇਸ ਵਕਤ ਤੁਹਾਡਾ ਸਾਥ ਦੇ ਰਹੇ ਨੇ?
ਹਾਂਜੀ, ਨੌ ਮੈਂਬਰ ਆ ਜੀ, ਮੇਰੀ ਟੀਮ ਆ ਪੂਰੀ।
ਜੀ। ਜੀ।
ਜਿਵੇਂ ਗੁਰਤੇਜ ਸਿੰਘ ਬੈਠੇ ਆ, ਮੇਰੇ ਵੀਰ ਆ ਛੋਟੇ, ਇਹ ਅਗਵਾਈ ਕਰ ਰਹੇ ਆ।
ਜੀ। ਜੀ। ਜੀ।
ਇਹੀ ਐ ਮੰਨ ਲਓ ਵੀ ਸਾਰੀ ਟੀਮ ਕੋਲੇ ਸਰਪੰਚ ਹੀ ਆ। ਬਲਵਿੰਦਰ ਸਿੰਘ ਪੱਪੂ ਬੈਠੇ ਆ, ਇਹਦਾ ਜਗਦੇਵ ਸਿੰਘ ਬੈਠੇ ਆ, ਫੌਜੀ ਸਾਹਿਬ ਆ, ਮੇਰੇ ਸਾਰੇ ਜਿੰਨੇ ਵੀ ਹੋਰ ਬਹੁਤ ਆ ਅਨੇਕਾਂ, ਇਹ ਸਾਰੇ ਸਰਪੰਚ ਆ ਜੀ।
ਜੀ। ਜੀ। ਹੂੰ।
ਸਰਪੰਚ ਹੀ ਕੀ ਹੁੰਦੀ ਆ, ਅਸੀਂ ਤਾਂ ਬੈਠ ਕੇ ਐਂ ਕਰਿਆ ਕਰਦੇ ਵੀ ਸਾਡਾ ਮਸਲਾ ਕਿਹੜਾ, ਮਸਲਾ ਖਤਮ ਕਰੋ।
ਜੀ। ਜੀ।
ਬਸ ਇਹੀ ਅਪੀਲ ਮੇਰੀ NRI ਵੀਰਾਂ ਨੂੰ ਆ ਵੀ ਧੜੇਬੰਦੀ ਨਾ ਪੈਦਾ ਕਰੋ ਪਿੰਡ 'ਚ।
ਹੂੰ।
ਅਸੀਂ ਤੁਹਾਡੇ ਨਾਲ ਆ ਹਰੇਕ ਕੰਮ 'ਚ। ਸਾਨੂੰ ਦੱਸੋ, ਸਹਿਯੋਗ ਸਾਨੂੰ ਦਿਓ, ਸਾਥੋਂ ਲਓ, ਜਿਹੜਾ ਤੁਹਾਨੂੰ ਕੋਈ ਦਿੱਕਤ ਹੁੰਦੀ ਹੈ ਦੱਸੋ, ਕਿਉਂਕਿ ਸਾਨੂੰ ਰਹਿਣਾ ਹੁਣ 5-7 ਸਾਲ, ਸਾਡੇ ਵੀ ਬੱਚੇ ਬਾਹਰ ਆ, ਸਾਡੀ ਮਜਬੂਰੀ ਆ ਇੱਥੇ ਰਹਿਣਾ।
ਜੀ। ਜੀ। ਜੀ।
ਅਸੀਂ ਰਵਾਂਗੇ, ਅਸੀਂ ਹਰੇਕ ਦਾ ਸਹਿਯੋਗ ਦੇਵਾਂਗੇ। ਕਿਸੇ ਨੂੰ ਕੰਮ ਪਊਗਾ ਸਾਨੂੰ ਦੱਸੋ ਫੋਨ 'ਤੇ, ਅਸੀਂ ਕਰਦੇ ਹਾਂ, ਤਿਆਰ ਹਾਂ।
ਹੂੰ।
ਕੋਈ ਦਿੱਕਤ ਆਉਂਦੀ ਹੈ ਦੱਸੋ।
ਜੀ।
ਹਾਂਜੀ,
ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਜੀ ਪਿੰਡ ਦੇ ਵਿੱਚ ਤੁਸੀਂ ਵੀ ਕੋਈ ਮੁਹੱਲਾ ਕਲੀਨਿਕ ਵਗੈਰਾ ਜਾਂ ਕਿਸ ਤਰ੍ਹਾਂ ਦੀ ਫੈਸਿਲਿਟੀ ਦਿੰਦੇ?
ਭੇਜਿਆ ਹੋਇਆ ਜੀ, ਮੁਹੱਲਾ ਕਲੀਨਿਕ ਲਿਖ ਕੇ ਭੇਜਿਆ ਹੋਇਆ, ਉਹ ਵੋਟਾਂ ਤੋਂ ਪਹਿਲਾਂ ਹੀ ਭੇਜਿਆ ਹੋਇਆ, ਉਹ ਆ ਜਾਣਾ ਸਾਡੇ ਪਿੰਡ, ਵਿਸ਼ਵਾਸ ਦਵਾਇਆ, ਕਿਉਂਕਿ ਸਰਕਾਰ ਆ ਭਗਵੰਤ ਮਾਨ ਜੀ ਦੀ ਤੇ ਮਨਜੀਤ ਸਿੰਘ ਬਿਲਾਸਪੁਰ ਸਾਡੇ MLA, ਬਹੁਤ ਵਧੀਆ ਇਨਸਾਨ ਆ, ਨੇਕ ਸੋਚ ਆ ਉਹਨਾਂ ਦੀ।
ਜੀ। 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 ਜੀ।
ਉਹਨਾਂ ਨੇ ਸਾਨੂੰ ਬਹੁਤ ਵੱਡਾ ਵਿਸ਼ਵਾਸ ਦਵਾਇਆ ਵੀ ਤੁਹਾਡੇ ਜ਼ਰੂਰ ਲੈ ਕੇ ਆਵਾਂਗੇ ਅਸੀਂ ਮੁਹੱਲਾ ਕਲੀਨਿਕ ਤਾਂ ਬਹੁਤ ਪਹਿਲਾਂ ਤੋਂ ਲੈ ਕੇ, ਇਹ ਤਾਂ ਸੋਚਾਂ ਮੰਗਾਂ ਪਹਿਲਾਂ ਲਿਖ ਕੇ ਭੇਜੀਆਂ ਹੋਈਆਂ ਜੀ।
ਜੀ।
ਗਰੀਬ ਬੱਚੇ ਅਸੀਂ ਜਿਹੜੇ ਪੜ੍ਹ ਨਹੀਂ ਸਕਦੇ, ਜਿਹੜੇ ਸਾਨੂੰ ਕਹਿਣਗੇ, ਅਸੀਂ ਕੋਸ਼ਿਸ਼ ਹੋਊਗੀ ਸੰਸਥਾ ਬਣਾ ਕੇ ਉਹਨਾਂ ਦੀ ਆਪਦੀ ਫੀਸ ਕੋਲੋਂ ਭਰੀਏ, ਵੱਡੇ ਵੱਡੇ ਅਫਸਰ ਲਾਈਏ, ਸਾਡੇ ਪਿੰਡ ਦਾ ਨਾਂ ਉੱਚਾ ਕਰਨ।
ਹੂੰ। ਹੂੰ।
ਅਸੀਂ ਸਾਡੇ ਕਿਤੇ ਕਹਿਣ ਵੀ ਹਾਂ ਅਸੀਂ ਬੌਡੇ ਪਿੰਡ ਦੇ ਹਾਂ, ਸਾਡੇ ਵੀਰ ਸਾਰੇ ਬਾਹਰ ਬੌਡੇ ਪਿੰਡ ਦਾ ਨਾਂ ਸੁਣਿਆ ਕਰਨ।
ਜੀ।
ਜਿਵੇਂ ਕਈ ਉਹ ਦੱਸਦੇ ਆ ਸਾਨੂੰ ਵੀ ਫਲਾਨੇ ਪਿੰਡ ਦਾ ਨਾਂ ਅਸੀਂ ਜਦੋਂ ਸੁਣਦੇ ਹਾਂ, ਆਪਣੇ ਪਿੰਡ ਦਾ ਨਾਂ ਵੀ ਸੁਣੀਏ।
ਜੀ। ਹੂੰ।
ਇਹ ਸੋਚ ਆ ਮੇਰੀ ਵੀ ਇਹ ਕੀਤਾ ਜਾਵੇ ਜੀ।
ਸਰਪੰਚ ਸਾਹਿਬ, ਅੱਜ ਕੱਲ੍ਹ ਨਾ ਪਿੰਡਾਂ ਦੇ ਵਿੱਚ ਨਸ਼ਾ ਬੜਾ ਚੱਲਿਆ ਹੈਗਾ, ਤੁਸੀਂ ਕਿਹੜੇ ਕਾਰਜ ਕਰੋਗੇ ਕਿ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੋ ਜਾਵੇ?
ਨਸ਼ਾ ਜੀ ਸਾਡੇ ਪਿੰਡ ਤੋਂ ਤਾਂ ਬੰਦ ਹੋ ਗਿਆ ਕਈ ਦਿਨਾਂ ਤੋਂ।
ਜੀ।
ਜਿਸ ਦਿਨ ਚੋਣਾਂ ਦਾ ਐਲਾਨ ਹੋਇਆ ਪਹਿਲਾਂ ਹੀ ਕਹਿ ਦਿੱਤਾ, ਕਿਉਂਕਿ ਮੈਂ ਬੇਨਤੀ ਕੀਤੀ ਸੀ ਵਾਰ-ਵਾਰ ਵੀ ਮੈਂ ਨਹੀਂ ਸਰਪੰਚੀ ਮੰਗਦਾ। ਮੇਰੇ ਰੱਬ ਵਰਗੇ ਵੀਰਾਂ ਨੇ ਘਰੇ ਆ ਕੇ ਮੈਨੂੰ ਕਹਿੰਦੇ ਵੀ ਤੂੰ ਖੜ੍ਹ, ਤੇਰੀ ਅਗਵਾਈ ਦੀ ਬਹੁਤ ਜ਼ਰੂਰਤ ਆ, ਮੈਨੂੰ ਜ਼ਿੰਮੇਵਾਰੀ ਸੌਂਪ ਦਿੱਤੀ।
ਹੂੰ। ਹੂੰ। ਹੂੰ।
ਨਸ਼ੇ ਵਾਲਿਆਂ ਨੂੰ ਮੈਂ ਘਰੇ ਜਾ ਕੇ ਕਹਿ ਦਿੱਤਾ ਵੀ ਭਾਈ ਮੈਂ ਚਿੱਟਾ, ਗੋਲੀਆਂ ਗਾਲੀਆਂ ਇਹ ਬੰਦ ਕਰ ਦਿੱਤੀਆਂ, ਜੇ ਤੁਹਾਨੂੰ ਚੰਗਾ ਲੱਗਦਾ ਵੋਟ ਪਾ ਦਿਓ, ਨਹੀਂ ਨਾ ਪਾ ਦਿਓ, ਮੇਰੇ ਕੋਲ ਸਿਫਾਰਸ਼ ਨਾ ਲੈ ਕੇ ਆਓ।
ਜੀ।
ਅਸੀਂ ਕਿਸੇ ਨੂੰ ਅਸੀਂ ਨਹੀਂ, ਸਰਕਾਰ ਸਾਡੇ ਨਾਲ ਆ, ਸਰਕਾਰ ਵੀ ਬਹੁਤ ਵੱਡੇ ਉਪਰਾਲੇ ਕਰ ਰਹੀ ਆ, ਪਰ ਵਿੱਚ ਸ਼ਿਕਾਇਤਾਂ ਆ ਜਾਂਦੀਆਂ ਪ੍ਰਸ਼ਾਸਨ ਦੀਆਂ ਵੀ ਪੈਸੇ ਲੈ ਜਾਂਦੇ ਆ, ਆਹ ਲੈ ਜਾਂਦੇ ਆ।
ਜੀ। ਹੂੰ।
ਅਸੀਂ ਜਿਹੜਾ ਕੋਈ ਵੇਚੂਗਾ ਉਹਨੂੰ ਫੜ ਲਿਆ ਕਰਾਂਗੇ ਬਾਂਹ ਤੋਂ ਜਾ ਕੇ, ਤੇ ਪੁਲਿਸ ਮੁਲਾਜ਼ਮਾਂ ਨੂੰ, SHO ਸਾਹਿਬ ਨੂੰ ਬੇਨਤੀ ਕਰਦਿਆ ਕਰਾਂਗੇ ਵੀ ਇਹਨੂੰ ਲੈ ਜਾਓ ਫੜ ਕੇ, ਸਾਡੇ ਪਿੰਡ ਦਾ ਕਲੰਕ ਆ, ਇਹਨੂੰ ਕੱਟ ਦਿਓ।
ਜੀ। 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 ਜੇਕਰ ਸਰਬਸੰਮਤੀ ਦੀ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਅਸੀਂ 5 ਲੱਖ ਰੁਪਈਆ ਦੇਵਾਂਗੇ, ਤੇ ਇਹ ਪਰ ਤੁਹਾਡੇ ਵੀ ਕਹਿ ਲਈਏ ਕਿ ਵਿਰੋਧੀ ਧਿਰ ਤੋਂ ਵੀ ਨਾਲ ਖੜੇ ਹੋਣੇ ਸਰਪੰਚੀ ਦੇ ਵਿੱਚ, ਕਿਵੇਂ ਦੇਖਦੇ ਹੋ ਮੁਕਾਬਲੇ?
ਉਹ ਜੀ ਤਾਂ ਪਿਛਲੀ ਵਾਰ ਅਸੀਂ ਸਰਬਸੰਮਤੀ ਕਰ ਦਿੱਤੀ ਸੀ, ਅਸੀਂ ਆਪਦੇ ਗਰੁੱਪ ਵੱਲੋਂ ਸਾਰਾ ਪੰਚਾਇਤ ਦੇ ਦਿੱਤੀ ਸੀ ਸਾਰੀ ਵੀ, ਪਰ ਧੜੇਬੰਦੀ ਖਤਮ ਕਰ ਦਿਓ।
ਜੀ।
ਉਹਨਾਂ ਨੇ ਧੜੇਬੰਦੀ ਉਦੋਂ ਬਾਅਦ ਵੱਧ ਵਧਾ ਦਿੱਤੀ। ਉਹ ਦੁਬਾਰੇ ਹੁਣ ਫੇਰ ਕਹਿੰਦੇ ਆ ਵੀ ਸਾਨੂੰ ਕੀਤਾ ਕੁਛ ਨਹੀਂ ਕਿਸੇ ਦਾ।
ਹੂੰ।
50 ਲੱਖ ਤੋਂ ਵੱਡਾ ਘਪਲਾ ਪਿੰਡ ਦੇ ਵਿੱਚ ਹੋਇਆ ਹੋਇਆ, ਪਿੰਡਾਂ ਦੀ ਗ੍ਰਾਂਟ 'ਚ ਪਿੰਡ ਦੀ ਸੜਕ ਲੰਘੀ ਸੀ, ਸਾਰੇ ਪਿੰਡ ਦੀ ਜ਼ਮੀਨ ਰੁਕੀ ਆ, ਸਾਂਝੀ ਸਕੂਲ ਦੀ ਰੁਕੀ ਆ, ਪਈਆਂ ਦੀ ਰੁਕੀ ਆ।
ਜੀ। ਜੀ। ਜੀ।
1 ਕਰੋੜ 3 ਲੱਖ ਰੁਪਈਆ ਦਾ ਤਕਰੀਬਨ ਪਿਛਲਿਆਂ ਨੇ ਮੈਨੂੰ ਦੱਸਿਆ ਵੀ ਅਸੀਂ ਛੱਡ ਕੇ ਗਏ ਹਾਂ। ਮੈਨੂੰ ਪਤਾ ਨਹੀਂ, ਬਾਹਲਾ ਫਿਗਰਾਂ ਦਾ ਨਹੀਂ ਪਤਾ, ਘੱਟ ਵੱਧ ਹੋ ਸਕਦੇ ਆ।
ਹੂੰ। ਜੀ।
ਉਹ ਤੇ ਪਰ ਵਿਕਾਸ ਪਿੰਡ ਦੇ ਵਿੱਚ ਕੋਈ ਖਾਸ ਹੋਇਆ ਹੀ ਨਹੀਂ।
ਹੂੰ।
ਗ੍ਰਾਂਟ ਕਿੰਨੀ ਆਈ ਆ, ਉਹਨਾਂ ਦੀ ਸਰਕਾਰ ਸੀ ਕਾਂਗਰਸ ਦੀ, ਕਾਂਗਰਸ ਦਾ ਸਰਪੰਚ ਸੀ, ਮੈਨੂੰ ਨਹੀਂ ਪਤਾ ਹਜੇ, ਮੈਂ ਕਢਾਉਣੇ ਆ ਅੰਕੜੇ, ਕਢਾਊਂਗਾ ਇਕੱਲੇ ਇਕੱਲੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਜੀ। ਹੂੰ। ਜੀ। ਜੀ। ਜੀ।
ਜੇ ਇਹਦਾ ਪੈਸਾ ਵਾਪਸ ਇਕੱਲਾ ਇਕੱਲਾ ਮੋੜ ਕੇ ਮੈਂ ਪਿੰਡ ਤੇ ਲਵਾਉਣਾ, ਮੇਰੀ ਇਹ ਸੋਚ ਆ ਵੱਡੀ। ਮੈਂ ਇੱਕ ਇਨਸਾਨ ਨਹੀਂ, ਮੇਰੇ ਅੰਦਰ ਸੋਚ ਆ, ਬਹੁਤ ਵੱਡੇ ਤਜਰਬੇ ਆ ਮੇਰੇ ਜ਼ਿੰਦਗੀ ਦੇ, 57 ਸਾਲ ਦੀ ਉਮਰ ਹੋ ਗਈ।
ਜੀ। ਜੀ। ਸਰਪੰਚ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਕਹਿੰਦੇ ਕਿ ਸੂਝਵਾਨ ਸਰਪੰਚ ਉਹੀ ਹੁੰਦਾ ਜਿਹੜੇ ਪਿੰਡ ਦੇ ਮੁੱਦੇ ਆ ਪਿੰਡ 'ਚ ਹੀ ਰਹਿਣ ਦੇਵੇ, ਪਰ ਜੇ ਪਿੰਡ ਬੌਡੇ ਦੀ ਗੱਲ ਕਰੀਏ ਤਾਂ ਅਸੀਂ ਆਪ ਵੀ ਕਈ ਵਾਰ ਕਵਰੇਜ ਕਰਦੇ ਆ ਕਿ ਥਾਣੇ ਕਚਹਿਰੀਆਂ ਬਹੁਤ ਜਾਂਦੇ ਆ, ਕੀ ਇਹ ਚੀਜ਼ ਤੇ ਰੋਕ ਲੱਗੂ?
ਹਾਂਜੀ, ਕੋਸ਼ਿਸ਼ ਹੋਊ ਜੀ, ਨਹੀਂ ਜਾਊਗਾ ਕੋਈ ਮਸਲਾ।
ਜੀ।
ਮੇਰੀ ਕੋਸ਼ਿਸ਼ ਹੋਊ ਕਿ ਮੇਰੇ ਬੱਸੋਂ ਬਾਹਰ ਹੋ ਗਈ ਤਾਂ ਗੱਲ ਵੱਖਰੀ ਆ। ਪਹਿਲਾਂ ਸਾਡੀ ਆਪ ਦੀ ਪੰਚਾਇਤ ਸਾਰੇ ਪਿੰਡ ਦੀ ਸਾਂਝੀ ਬੈਠਾ ਕਰੋ ਧਰਮਸ਼ਾਲਾ ਦੀ, ਆਪਾਂ ਯਾਰ ਇਹਨੂੰ ਕਿਵੇਂ ਨਿਬੇੜੀਏ।
ਹੂੰ। ਹੂੰ। ਅੱਜ ਕੱਲ੍ਹ ਜੀ ਕਹਿ ਲਈਏ ਕਿ ਗਲੀਆਂ ਨਾਲੀਆਂ ਨੂੰ ਵਿਕਾਸ ਸਮਝਦੇ ਆ ਲੋਕ, ਪਰ ਇਸ ਤੋਂ ਵੱਖਰਾ ਤੁਸੀਂ ਕੀ ਕਰੋਗੇ ਪਿੰਡ ਦੇ ਵਿੱਚ? ਜਿਸ ਤਰ੍ਹਾਂ ਜਿਉਂਦੀ ਜਾਗਦੀ ਮਿਸਾਲ ਇੱਕ ਰਣਸੀਂਹ ਕਲਾਂ ਵੀ ਆ ਜੀ, ਉਸ ਤਰ੍ਹਾਂ ਦਾ ਕੋਈ ਪ੍ਰੋਜੈਕਟ?
ਹਾਂਜੀ, ਬਸ ਸਾਡਾ ਇਹ ਆ ਵੀ ਜੇ ਸਹਿਯੋਗ ਪੂਰਾ ਦੇਣ ਮੇਰੇ ਵੀਰ, ਜਿਹੋ ਜਿਹਾ ਉਹ ਪਿੰਡ ਆ, ਕੋਸ਼ਿਸ਼ ਕਰਾਂਗੇ ਉਸ ਤੋਂ ਵੀ ਸੋਹਣਾ ਪਿੰਡ ਹੋਰ ਕੁਛ ਕਰਕੇ ਦਿਖਾਈਏ।
ਹੂੰ। ਸਰਪੰਚ ਸਾਹਿਬ, NRI ਦੀ ਗੱਲ ਕਰੀ ਆ, NRIਆਂ ਦਾ ਤੇ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਆ ਤੁਹਾਨੂੰ ਜਿਤਾਉਣ?
ਬਹੁਤ ਵੱਡਾ ਸਹਿਯੋਗ ਹੈ ਜੀ ਪਿੰਡ ਵਾਸੀਆਂ ਦਾ, NRI ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਪਰ ਕੁਝ ਕੁ ਵੀਰਾਂ ਨੂੰ ਗੁੰਮਰਾਹ ਕਰ ਲੈਂਦੇ ਆ, ਧੜੇਬੰਦੀ ਪੈਦਾ ਕਰ ਲੈਂਦੇ ਆ।
ਜੀ। ਜੀ।
ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਸੱਚ ਨੂੰ ਪਛਾਣੋ ਵੀ ਸੱਚ ਕੀ ਆ।
ਹੂੰ। ਹੂੰ। ਜੀ।
ਬਸ ਇਹ ਧੰਨਵਾਦ ਕਰਦਾ ਮੈਂ NRI ਵੀਰਾਂ ਦਾ ਵੀ, ਨਗਰ ਨਿਵਾਸੀਆਂ ਦਾ ਵੀ, ਬਹੁਤ ਵੱਡੀ ਪੱਧਰ 'ਤੇ ਵੀ ਸਹਿਯੋਗ ਦਿਓ।
ਜੀ। ਜੀ।
ਹੁਣ ਆਪਾਂ ਇਸ ਕੰਮ ਦੇ ਵਿੱਚ ਡਟ ਗਏ ਹਾਂ, 5 ਸਾਲ ਲਾਉਣੇ ਪੈਣਗੇ ਪਿੰਡ 'ਚ, ਪਿੰਡ 'ਚ ਹੀ ਲਾਵਾਂਗੇ, ਪਿੰਡ 'ਚ ਰਵਾਂਗੇ, ਪਿੰਡ ਨੂੰ ਸੋਹਣਾ ਬਣਾਵਾਂਗੇ, ਸਮਾਜ ਨੂੰ ਸੋਹਣਾ ਬਣਾਉਣਾ, ਸਮਾਜ ਨੂੰ ਬਰਾਬਰ ਚੱਕਣਾ।
ਜੀ। ਹੂੰ। ਜੀ।
ਦੱਬੇ ਕੁਚਲੇ ਲੋਕ ਆ ਜਿਨ੍ਹਾਂ ਨੂੰ ਲੜਾਉਂਦੇ ਰਹੇ ਆ, ਲੜਾ ਕੇ ਵੋਟਾਂ ਪਾ ਲਓ, ਉਹ ਨਹੀਂ ਲੈਣੀਆਂ ਅਸੀਂ ਵੋਟਾਂ, ਨਾ ਪਾਉਣ ਨਾ ਪਾਉਣ ਕੋਈ ਗੱਲ ਨਹੀਂ।
ਹੂੰ। ਜੀ।
ਜੇ ਇਹ ਕੰਮ ਨਾ ਵੀ ਹੋਏ, ਕਿਉਂਕਿ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਸਰਕਾਰ ਇਹ ਕੰਮ ਫਿਰ ਵੀ ਕਰਨੇ ਆ, ਮੇਰੀ ਸੋਚ ਆ।
ਹੂੰ।
ਹੁਣ ਮੈਂ ਸੋਚ ਪਿੰਡ 'ਚ ਲੈ ਆਇਆ ਵੀ ਆਪਾਂ ਕਰਨੇ ਚਾਹੀਦੇ ਆ, ਆਪਾਂ ਲੋਕਾਂ ਦੀ ਮੰਗ ਆ ਵੱਡੀ ਪੱਧਰ।
ਮਨ ਬਣਾ ਲਿਆ ਪੂਰਾ।
ਹਾਂਜੀ, ਮਨ ਬਣਾ ਲਿਆ ਜੀ।
ਜੀ। ਸੋ ਸਰਪੰਚ ਸਾਹਿਬ, ਬਹੁਤ ਵਧੀਆ ਤੁਹਾਡੀ ਸੋਚ ਆ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਪਿੰਡ, ਤੁਹਾਡੇ NRI, ਜਿੰਨੇ ਵੀ ਤੁਹਾਡੇ ਸੰਬੰਧਿਤ ਦੋਸਤ ਮਿੱਤਰ ਨੇ ਤੁਹਾਡਾ ਸਾਥ ਦੇਣਾ ਔਰ ਤੁਸੀਂ ਜਿਹੜੀਆਂ ਆਪਦੀਆਂ ਉਮੀਦਾਂ ਤੇ ਖਰੇ ਉਤਰੋ।
ਹਾਂਜੀ, ਉਹਨਾਂ ਤੋਂ ਸੁਝਾਅ ਵੀ ਮੰਗਦੇ ਰਵਾਂਗੇ ਵੀਰਾਂ ਤੋਂ, ਬਾਹਰਲਿਆਂ ਤੋਂ, ਵੀ ਸਾਨੂੰ ਦੱਸੋ ਅਸੀਂ ਕੀ ਕਰੀਏ, ਕਿਵੇਂ ਸੋਹਣਾ ਬਣਾਈਏ, ਤੇ ਮਦਦ ਦੀ ਵੀ ਮੰਗ ਕਰਦੇ ਰਵਾਂਗੇ, ਕਿਉਂਕਿ ਇੱਧਰ ਲੋਕਾਂ ਕੋਲੇ ਬਹੁਤੇ ਸਾਧਨ ਹੈ ਨਹੀਂ।
ਜੀ ਜੀ ਜੀ
ਬਹੁਤ ਕੋਸ਼ਿਸ਼ ਕੀਤੀ ਜਾਊ ਸਰਕਾਰ ਵੱਲੋਂ ਵੀ ਵੱਡੀ ਪੱਧਰ ਤੇ ਫੰਡ ਲਿਆਂਦੇ ਜਾਣਗੇ, ਕਿਉਂਕਿ ਸਰਕਾਰ 'ਚ ਸ਼ਾਮਲ ਆ ਅਸੀਂ ਸਾਰੇ ਵੀਰ ਹੀ ਸ਼ਾਮਲ ਹੀ ਆ ਸਰਕਾਰ 'ਚ, ਸਾਰੇ ਲੋਕਾਂ ਦੀ ਸਰਕਾਰ ਹੈ।
ਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਤੁਹਾਡਾ। Thank you ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰੋਗਰਾਮ ਸਾਡਾ ਸਰਪੰਚ ਦਾ ਅੱਜ ਪਹਿਲਾ ਐਪੀਸੋਡ ਸੀ ਪਿੰਡ ਬੌਡਿਆਂ ਤੋਂ, ਕਿਉਂਕਿ ਬਹੁਤ ਸਾਰੇ ਦਰਸ਼ਕ ਇਹ ਵੀ ਕਹਿ ਰਹੇ ਸੀ ਕਿ ਜੋ ਅਪਡੇਟ ਨੇ ਸਰਪੰਚ ਨੂੰ ਲੈ ਕੇ ਉਹ ਨਹੀਂ ਆ ਰਹੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਅੱਜ 7 ਤਰੀਕ ਹੋ ਚੁੱਕੀ ਹੈ, ਨਾਮਜ਼ਦਗੀ ਦੇ ਫਾਰਮ ਜਿਹੜੇ ਅੱਜ ਵਾਪਸ ਕੀਤੇ ਜਾਣੇ ਨੇ। ਤਾਂ ਜਿਨ੍ਹਾਂ ਨੂੰ ਸ਼ੋਰ ਆ ਕਿ ਉਹਨਾਂ ਦੇ ਜਿਹੜੇ ਕਾਗਜ਼ਾਤ ਰੱਦ ਨਹੀਂ ਹੋਏ, ਤਾਂ ਉਹਨਾਂ ਦੇ ਅਸੀਂ ਇੰਟਰਵਿਊ 1 ਬਾਈ 1 ਲੈ ਕੇ ਆ ਰਹੇ ਹਾਂ। ਔਰ ਇਹ ਪਿੰਡ ਬੌਡੇ ਤੋਂ ਦੀ ਸ਼ੁਰੂਆਤ ਕੀਤੀ ਹੈ ਸਾਡਾ ਸਰਪੰਚ, ਔਰ ਪਿੰਡ ਦੇ ਜੋ ਵੀ ਵਿਕਾਸ ਕਾਰਜ ਆ ਜਿਹੜੇ ਸਰਪੰਚ ਨੇ ਕੀਤੇ ਆ, ਚਾਹੇ ਸਾਬਕਾ ਚਾਹੇ ਮੌਜੂਦਾ, ਤੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੋਈ ਪ੍ਰਾਪਤੀ ਕਰਨੀ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਨੇ। ਜੇਕਰ ਤੁਹਾਡੇ ਪਿੰਡ ਵੀ ਤੁਹਾਨੂੰ ਲੱਗਦਾ ਕਿ ਇੰਟਰਵਿਊ ਦੇ ਜ਼ਰੀਏ ਅਸੀਂ ਆਪਦੇ ਕੰਮਾਂ ਨੂੰ ਦਿਖਾਉਣਾ ਚਾਹੁੰਦੇ ਆ ਪਬਲਿਕ ਦੇ ਵਿੱਚ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਜਲਦੀ ਨਵੇਂ ਐਪੀਸੋਡ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਸੋ ਬਣੇ ਰਹੋ JVS time ਦੇ ਨਾਲ।